ਉਹ ਆਉਂਦਾ ਇੱਕ ਭੈਣ ਦਾ, ਉਹ ਦੇਖ ਭੱਜਾ।
ਉਹ ਐਂ ਹੀ ਕਰਦਾ ਹੋਊਗਾ।
ਇੱਕ ਬੜਾ
ਲੜਾਈ ਉਹ ਗੋਲੀਆਂ ਚਲਾਈਆਂ ਸਾਡੇ।
ਮੇਰੇ ਦੋ, ਇੱਕ ਬੱਖੀ ਕੋਲ ਦੀ ਫਾਇਰ ਕੱਢਿਆ, ਇੱਕ ਲੱਤ ਕੋਲ ਦੀ, ਪਰ ਖੜਿਆ ਨਹੀਂ, ਅਸਲਾ ਲੈ ਕੇ ਭੱਜ ਗਿਆ।
ਕੌਣ ਸੀ ਬੰਦੇ ਉਹ?
ਜੱਸਾ ਢਿੱਲੋਂ ਪ੍ਰਧਾਨ ਇੱਥੋਂ ਦਾ। ਬਈ ਆਪਣੀ ਸਿੱਧੀ ਫਰਮਾਇਸ਼ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਦੀ ਸਿਕਿਉਰਿਟੀ ਕੁਛ ਨਹੀਂ ਮੁਲਾਜ਼ਮਾਂ ਦੀ, ਠੀਕ ਹੈ? ਇੱਧਰ ਦਿਖਾਓ ਮਾੜਾ ਜਿਹਾ, ਦਿਖਾਓ ਮਾੜਾ ਜਿਹਾ ਇੱਧਰ ਕੀ ਗੱਲਬਾਤ ਆ।
ਕਿਸੇ ਦੇ ਲੱਗੇ ਫਾਇਰ ਉਹ?
ਮੇਰੇ ਹੀ ਮਾਰਦਾ ਸੀ। ਅੱਛਾ। ਖੂਨੋ ਖੂਨ ਹੋਇਆ ਤਾਂ ਪਿਆ, ਬੱਖੀ ਕੋਲ ਦੀ, ਲੱਤ ਕੋਲ ਦੀ ਤਾਂ ਕੱਢਤਾ। ਸਿੱਧੀ ਗੱਲ ਕਹਿਣਾ, ਅੱਗੇ ਤੋਂ ਦੱਸ ਕੇ ਆ ਜੇ। ਕੱਲਾ ਸੀਗਾ, ਕੱਲਾ ਉਹ ਸੀ, ਅਸਲਾ ਫਿਰ ਗੋਲੀ ਮਾਰ ਦਿੰਦਾ, ਹਿੱਕਾਂ ਮੂਹਰੇ ਸੀ ਸਿੰਘਾਂ ਦੀਆਂ, ਠੀਕ ਆ?
ਚਾਰ।
ਠੀਕ ਆ, ਪ੍ਰਧਾਨ ਆ ਕਾਲਜ ਦਾ, ਕਿਹੜਾ ਪ੍ਰਧਾਨ ਆ ਓਏ?
ਹਾਂ ਸਰ, ਕੀ ਕਹਿਣਾ ਚਾਹੁੰਦੇ ਹੋ?
ਫੈਸਟੀਵਲ ਦੌਰਾਨ ਗੋਲੀ ਚੱਲੀ ਹੈ ਜੀ, ਕੀ ਹੈ ਪੂਰਾ ਮਾਮਲਾ?
ਥੋੜੀ ਦੇਰ ਪਹਿਲਾਂ ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਇੱਕ ਯੂਥ ਫੈਸਟੀਵਲ ਦੇ ਦੌਰਾਨ ਰਜਿੰਦਰਾ ਕਾਲਜ ਦੇ ਵਿੱਚ ਕੁਝ ਸਟੂਡੈਂਟਸ ਦੇ ਆਪਸ ਵਿੱਚ ਝਗੜਾ ਹੋਇਆ ਤੇ ਝਗੜੇ ਦੌਰਾਨ ਜਿਹੜਾ ਹੈ ਇੱਕ ਲੜਕੇ ਵੱਲੋਂ ਜਿਹੜੇ ਹੈਗੇ ਦੂਜੇ ਦੇ ਉੱਪਰ ਫਾਇਰ ਕੀਤੇ ਗਏ ਆ। ਸੋ ਇਸ ਸੰਬੰਧ ਦੇ ਵਿੱਚ ਸਾਡੇ ਵੱਲੋਂ ਮੌਕਾ ਦੇ ਉੱਪਰ ਟੀਮਾਂ ਪਹੁੰਚ ਕੇ ਜਿਹੜਾ ਇਹ ਬੰਦਾ ਸੀਗਾ ਜਿਹਨੇ ਫਾਇਰ ਕੀਤਾ, ਆਇਡੈਂਟੀਫਿਕੇਸ਼ਨ ਕੀਤੀ ਗਈ ਹੈ। ਇਹ ਜਸਦੀਪ ਸਿੰਘ ਸਨ of Jaswinder Singh, ਪਿੰਡ ਬੀੜ ਬਹਿਮਣ ਦਾ ਰਹਿਣ ਵਾਲਾ ਹੈ। ਤੇ ਜਿਹੜਾ ਹੈ ਮੁੱਢਲੀ ਜਾਣਕਾਰੀ ਇਹ ਮਿਲੀ ਕਿ ਇਹਨੇ 32 ਬੋਰ ਦੇ ਜਿਹੜਾ ਪਿਸਟਲ ਸੀਗਾ, ਉਸ ਦੇ ਨਾਲ ਫਾਇਰ ਵੀ ਕੀਤੇ ਆ, ਹਵਾਈ ਵੀ ਕੁਝ ਕੀਤੇ ਆ, ਕੁਝ ਉਹਨਾਂ ਵੱਲ ਵੀ ਕੀਤੇ ਆ। ਸੋ ਇਸ ਸੰਬੰਧ ਦੇ ਵਿੱਚ ਸਾਡੇ ਵੱਲੋਂ ਥਾਣਾ ਕੋਤਵਾਲੀ ਦੀ ਟੀਮ ਸਾਡੇ ਮੌਕੇ ਪਹੁੰਚ ਗਈ ਹੈ ਤੇ ਅਸੀਂ ਜਿਹੜਾ ਹੈਗਾ ਇਹਦੇ ਵਿੱਚ ਬਿਆਨ ਕਲਮਬੰਦ ਕਰਕੇ ਉਹਦੇ ਖਿਲਾਫ ਮੁਕੱਦਮਾ ਦਰਜ ਕਰ ਰਹੇ ਹਾਂ ਤੇ ਬਿਲਕੁਲ ਇਹਦੇ ਵਿੱਚ ਸਖਤ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਕਿੰਨੇ ਰਾਉਂਡ ਫਾਇਰ ਹੋਏ ਆ, ਕਿ ਜ਼ਖਮੀ?
ਮੈਂ ਜਿਹੜੇ ਇਹਦੇ ਵਿੱਚ ਤਿੰਨ ਤੋਂ ਚਾਰ ਰਾਉਂਡ ਜਿਹੜੇ ਹੈਗੇ ਆ ਫਾਇਰ ਕੀਤੇ ਗਏ ਆ, ਜੋ ਮੌਕੇ ਦੇ ਉੱਪਰ ਗਵਾਹ ਸੀਗੇ ਉਹਨਾਂ ਦੇ ਦੱਸਣ ਮੁਤਾਬਕ। ਤੇ ਕਾਰਨ ਸੰਬੰਧੀ ਜਿਹੜਾ ਇਹ ਦੋ ਗਰੁੱਪ ਜਿਹੜੇ ਬਣੇ ਹੋਏ ਆ, ਇਹਨਾਂ ਦੇ ਪਹਿਲਾਂ ਵੀ ਆਪਸ ਦੇ ਵਿੱਚ ਝਗੜਾ ਚੱਲ ਰਿਹਾ। ਇੱਕ ਪਹਿਲਾਂ ਵੀ ਇਹਨਾਂ ਦਾ ਇੱਕ ਮੁਕੱਦਮਾ ਦਰਜ ਹੈ ਥਾਣਾ ਸਿਵਲ ਲਾਈਨ ਦੇ ਵਿੱਚ, ਤੇ ਦੁਬਾਰਾ ਜਦੋਂ ਅੱਜ ਫਿਰ ਦੁਬਾਰਾ ਇਕੱਠੇ ਹੋਏ ਤੇ ਫਿਰ ਇਹਨਾਂ ਵੱਲੋਂ ਜਿਹੜਾ ਹੈਗਾ ਲੜਾਈ ਝਗੜਾ ਕੀਤਾ ਗਿਆ।
ਸਰ, ਜ਼ਖਮੀ ਹੋਇਆ ਕੋਈ?
ਫਿਲਹਾਲ ਜਿਹੜਾ ਹੈਗਾ ਜ਼ਖਮੀ ਦੇ ਹੋਣ ਦੀ ਕੋਈ ਸਾਨੂੰ ਇਨਫੋਰਮੇਸ਼ਨ ਨਹੀਂ ਮਿਲੀ, ਪਰ ਫਿਰ ਵੀ ਜਿਹੜੇ ਹੈਗੀ ਆ, ਅਸੀਂ ਜਿਹੜੀ ਇਹਦੀ ਇਸ ਸੰਬੰਧੀ ਜਾਂਚ ਕਰ ਰਹੇ ਹਾਂ।
ਯੂਥ ਫੈਸਟੀਵਲ ਕਈ ਦਿਨ ਚੱਲਣਾ ਜੀ, ਹਜੇ ਤਾਂ ਲਗਾਤਾਰ ਜਿਹੜੀਆਂ ਘਟਨਾਵਾਂ ਹੋ ਰਹੀਆਂ, ਕੱਲ ਵੀ ਕੋਈ ਲੜਾਈ ਦੀ ਘਟਨਾ ਹੋਈ ਹੈ ਤੇ ਅੱਜ ਵੀ ਹੋਈ ਹੈ ਜੀ।
ਇਸ ਦੇ ਵਿੱਚ ਤਾਂ ਦੇਖੋ, ਸਟੂਡੈਂਟਸ ਨੂੰ ਇੱਕ ਧਿਆਨ ਦੇਣ ਦੀ ਗੱਲ ਹੁੰਦੀ ਕਿ ਯੂਥ ਫੈਸਟੀਵਲ ਇੱਕ ਇੰਜੋਏ ਦਾ ਟਾਈਮ ਹੁੰਦਾ ਹੈ, ਕਿਉਂਕਿ ਸਾਰਾ ਸਾਲ ਪੜ੍ਹਾਈ ਤੋਂ ਬਾਅਦ ਜਿਹੜਾ youth festival is time of enjoy, ਤੇ ਇਸ ਦੇ ਵਿੱਚ ਜਿਹੜਾ ਹੈਗਾ ਲੜਾਈ ਜਾਂ ਗੁੱਟਬੰਦੀ ਜਿਹੜੀ ਚੰਗੀ ਗੱਲ ਨਹੀਂ ਹੈਗੀ ਤੇ ਸਾਰਿਆਂ ਨੂੰ ਇਸ ਚੀਜ਼ ਤੋਂ ਪਰਹੇਜ਼ ਕਰਨਾ ਚਾਹੀਦਾ ਤੇ ਆਪਣੀ ਜਿਹੜਾ ਹੈਗਾ ਇਹ ਫੰਕਸ਼ਨ ਨੂੰ ਇੱਕ ਫੰਕਸ਼ਨ ਦੀ ਤਰ੍ਹਾਂ ਇੰਜੋਏ ਕਰਨਾ ਚਾਹੀਦਾ।
ਸਰ, ਆਮ ਲੋਕ ਵੀ ਆਏ ਕਿ ਇਕੱਲੇ ਵਿਦਿਆਰਥੀ ਆ ਰਹੇ ਆ?
ਮੇਨਲੀ ਸਟੂਡੈਂਟਸ ਹੈਗੇ ਆ ਜੀ ਇਹਦੇ ਵਿੱਚ ਜਿਹੜਾ
ਇਹ ਆਊਟਸਾਈਡਰ ਵੀ ਹੈ ਜਾਂ ਇਸੇ ਕਾਲਜ ਦੇ?
ਨਹੀਂ, ਸਾਰੇ ਸਟੂਡੈਂਟਸ ਹੈਗੇ ਆ, ਕੁਝ ਇੱਥੋਂ ਦੇ ਸਟੂਡੈਂਟ।